ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਵੱਧ ਰਹੀ ਗਰਮੀ ਦੀ। ਸੋ ਗਰਮੀ ਨੇ ਇੱਕ ਵਾਰ ਫਿਰ ਤੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਜ਼ੋਰ ਫੜ ਲਿਆ ਔਰ ਤਾਪਮਾਨ ਬੀਤੇ ਕੱਲ ਵੀ ਜਿਹੜਾ 42 ਡਿਗਰੀ ਸੈਲਸੀਅਸ ਪੰਜਾਬ ਤੇ ਹਰਿਆਣਾ ਦੇ ਵਿੱਚ ਦਰਜ ਕੀਤਾ ਗਿਆ। ਸੋ ਤੁਸੀਂ ਅਨੁਮਾਨ ਲਗਾ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਯੈਲੋ ਅਲਰਟ ਦਾ ਐਲਾਨ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ ਮੌਸਮ ਗਰਮ ਮਹਿਸੂਸ ਹੋ ਰਹੇ ਨੇ ਔਰ ਇਹਦੇ ਨਾਲ ਇਹ 2 ਦਿਨ ਅਜੇ ਹੋਰ ਚੱਲੇਗਾ। ਬੀਤੇ ਕੱਲ੍ਹ ਯਾਨੀ ਕਿ 7 ਤਰੀਕ ਨੂੰ 42 ਡਿਗਰੀ ਸੈਲਸੀਅਸ ਯਾਨੀ ਕਿ ਗਰਮ ਜਿਹੜੀ ਲੂ ਸੀ ਉਹ ਦੇਖਣ ਨੂੰ ਪੰਜਾਬ ਤੇ ਹਰਿਆਣਾ ਦੇ ਵਿੱਚ ਮਿਲੀ ਔਰ ਉਸ ਦੇ ਨਾਲ ਹੀ ਅੱਜ ਯਾਨੀ ਕਿ 8 ਨੂੰ ਔਰ 9 ਤਰੀਕ ਨੂੰ ਵੀ ਇਸੇ ਤਰੀਕੇ ਦੇ ਨਾਲ ਦੋਵੇਂ ਇਲਾਕਿਆਂ ਦੇ ਵਿੱਚ ਲੂ ਜਿਹੜੀ ਹੈ ਉਹ ਚੱਲੇਗੀ ਔਰ ਇਸ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਦੂਸਰੇ ਪਾਸੇ ਜੇ ਰਾਜਸਥਾਨ ਦੇ ਬਾੜਮੇਰ ਦੀ ਗੱਲ ਕਰੀਏ ਤੇ ਕੱਲ ਉੱਥੇ ਤਾਪਮਾਨ 45 ਡਿਗਰੀ ਸੈਲਸੀਅਸ ਤੋਂ ਵੀ ਉੱਪਰ ਜਿਹੜਾ ਹੈ ਉਹ ਦਰਜ ਕੀਤਾ ਗਿਆ। ਸੋ ਉੱਤਰ ਭਾਰਤ ਦੇ ਵਿੱਚ ਗਰਮੀ ਨੇ ਇੱਕ ਵਾਰ ਫਿਰ ਤੋਂ ਜ਼ੋਰ ਫੜ ਲਿਆ ਔਰ ਇਹਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ ਬਾਰ-ਬਾਰ ਇਹ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਜੇ ਜ਼ਰੂਰੀ ਕੰਮ ਨਾ ਹੋਵੇ ਤੇ ਘਰੋਂ ਬਾਹਰ ਨਾ ਨਿਕਲੋ। ਹਾਲਾਂਕਿ ਇਸ ਗਰਮੀ ਤੋਂ ਰਾਹਤ ਜਿਹੜੀ ਹੈ ਪੱਛਮੀ ਗੜਬੜੀ ਦੇ ਨਾਲ ਮੌਸਮ ਦੇ ਵਿੱਚ ਥੋੜੀ ਤਬਦੀਲੀ ਆਏਗੀ ਔਰ 10 ਅਪ੍ਰੈਲ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਪੰਜਾਬ, ਹਰਿਆਣਾ ਹੋਰ ਕਈ ਇਲਾਕੇ ਐਸੇ ਨੇ ਉੱਤਰ ਭਾਰਤ ਦੇ ਜਿਨ੍ਹਾਂ ਦੇ ਵਿੱਚ ਕਿਣਮਿਣ ਬਾਰਿਸ਼ ਜਿਹੜੀ ਹੈ ਉਹ ਹੋ ਸਕਦੀ ਹੈ 10 ਔਰ 11 ਤਰੀਕ ਨੂੰ। ਇਹਦੇ ਨਾਲ ਇੱਕ ਵਾਰ ਫਿਰ ਤੋਂ ਮੌਸਮ ਦੇ ਵਿੱਚ ਬਦਲਾਅ ਜ਼ਰੂਰ ਦੇਖਣ ਨੂੰ ਮਿਲੇਗਾ, ਪਰ ਅਜੇ 2 ਦਿਨ ਕਿਸੇ ਤਰੀਕੇ ਦੀ ਵੀ ਰਾਹਤ ਗਰਮੀ ਤੋਂ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਬੀਤੇ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਸਰਕਾਰ ਦੇ ਵੱਲੋਂ 2 ਰੁਪਏ ਦਾ ਵਾਧਾ ਕੀਤਾ ਗਿਆ ਸੀ, ਯਾਨੀ ਕਿ ਐਕਸਾਈਜ਼ ਡਿਊਟੀ ਜਿਹੜੀ ਸੀ ਉਹਨੂੰ 2 ਰੁਪਏ ਵਧਾਇਆ ਗਿਆ ਸੀ, ਪਰ ਉਹਦਾ ਸਿੱਧੇ ਤੌਰ ਦੇ ਉੱਤੇ ਪ੍ਰਭਾਵ ਜਿਹੜਾ ਸੀ ਉਹ ਆਮ ਲੋਕਾਂ ਦੇ ਉੱਪਰ ਨਹੀਂ ਪੈਣ ਵਾਲਾ ਸੀ, ਕਿਉਂਕਿ ਉਸ ਵਧਾਈ ਹੋਈ ਐਕਸਾਈਜ਼ ਡਿਊਟੀ ਦਾ ਜਿਹੜਾ ਖਰਚਾ ਸੀ ਉਹ ਤੇਲ ਕੰਪਨੀਆਂ ਔਰ ਸਰਕਾਰ ਦੇ ਵੱਲੋਂ ਆਪਸ ਦੇ ਵਿੱਚ ਉਸ ਨੂੰ ਐਡਜਸਟ ਕੀਤਾ ਜਾਣਾ ਸੀ। ਪਰ ਹੁਣ ਇੱਕ ਨਵੀਂ ਖਬਰ ਸਾਹਮਣੇ ਆਈ ਹੈ ਜਿਹਦੇ ਵਿੱਚ ਕੇਂਦਰੀ ਤੇਲ ਮੰਤਰੀ ਹਰਦੀਪ ਸਿੰਘ ਪੁਰੀ ਹੋਣਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਘਰੇਲੂ ਗੈਸ ਸਿਲੰਡਰ ਜਿਹੜਾ ਅਸੀਂ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ ਗੈਸ ਸਿਲੰਡਰ, ਉਹਦੇ ਵਿੱਚ 50 ਰੁਪਏ ਦਾ ਵਾਧਾ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ। ਸੋ ਇਸ ਵਧੇ ਹੋਏ ਜਿਹੜੇ ਰੇਟ ਨੇ ਉਹ ਅੱਜ ਤੋਂ ਹੀ ਲਾਗੂ ਹੋ ਜਾਣਗੇ। ਸੋ ਰਸੋਈ ਇੱਕ ਵਾਰ ਫਿਰ ਤੋਂ ਮਹਿੰਗੀ ਹੁੰਦੀ ਨਜ਼ਰ ਆਏਗੀ। ਹਾਲਾਂਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰ ਦੇ ਵੱਲੋਂ 100 ਰੁਪਏ ਘਟਾਏ ਜ਼ਰੂਰ ਗਏ ਸੀ ਗੈਸ ਸਿਲੰਡਰ ਦੇ ਵਿੱਚੋਂ, ਪਰ ਹੁਣ ਜਦੋਂ ਕੰਪਨੀਆਂ ਦੇ ਉੱਪਰ ਬੋਝ ਜ਼ਿਆਦਾ ਪੈ ਰਿਹਾ, 41,000 ਕਰੋੜ ਰੁਪਏ ਦਾ ਕੰਪਨੀਆਂ ਨੂੰ, ਤੇਲ ਕੰਪਨੀਆਂ ਨੂੰ ਨੁਕਸਾਨ ਹੋਇਆ, ਇਸੇ ਕਰਕੇ ਉਹਨਾਂ ਦੀ ਭਰਪਾਈ ਕਰਨ ਦੇ ਲਈ ਸਰਕਾਰ ਦੇ ਵੱਲੋਂ 50 ਰੁਪਏ ਗੈਸ ਸਿਲੰਡਰ, ਘਰੇਲੂ ਗੈਸ ਸਿਲੰਡਰ ਦੇ ਵਿੱਚ 50 ਰੁਪਏ ਦਾ ਵਾਧਾ ਕੀਤਾ ਗਿਆ। ਔਰ ਨਾਲ ਹੀ ਜਿਹੜੇ ਉਜਵਲਾ ਯੋਜਨਾ ਦੇ ਤਹਿਤ ਗੈਸ ਸਿਲੰਡਰ ਘਰਾਂ ਦੇ ਵਿੱਚ ਲੈਂਦੇ ਨੇ ਉਹਨਾਂ ਨੂੰ ਦੱਸ ਦਈਏ ਕਿ ਇਹ ਵਾਧਾ ਜਿਹੜਾ ਉਹਨਾਂ ਦੇ ਲਈ ਵੀ ਕੀਤਾ ਗਿਆ। ਜੇ ਮੰਨ ਲਓ ਉਹਨਾਂ ਨੂੰ ਪਹਿਲਾਂ ਗੈਸ ਸਿਲੰਡਰ 500 ਰੁਪਏ ਦਾ ਉਜਵਲਾ ਯੋਜਨਾ ਦੇ ਤਹਿਤ ਮਿਲਦਾ ਸੀ ਤੇ ਹੁਣ ਉਹਨਾਂ ਨੂੰ ਸਿਲੰਡਰ ਜਿਹੜਾ ਘਰਾਂ ਦੇ ਵਿੱਚ 550 ਰੁਪਏ ਦਾ ਮਿਲੇਗਾ, ਯਾਨੀ ਕਿ 50 ਰੁਪਏ ਦਾ ਵਾਧਾ ਜਿਹੜਾ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਗ੍ਰਨੇਡ ਹਮਲਿਆਂ ਦਾ ਜ਼ਿਕਰ ਆਪਾਂ ਕੱਲ੍ਹ ਵੀ ਕੀਤਾ ਸੀ, ਇੱਕ ਥਾਣੇ ਦੇ ਉੱਪਰ ਅਟੈਕ ਹੋਇਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਗ੍ਰੇਨੇਡ ਹਮਲਾ ਹੀ ਸੀ ਔਰ ਹੈਪੀ ਪਾਸ਼ੀਆਂ ਗੈਂਗਸਟਰ ਜਿਹੜਾ ਸੀ, ਉਹਦੇ ਵੱਲੋਂ ਵੀ ਇਹਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਕਿ ਇਹ ਹਮਲਾ ਜਿਹੜਾ ਸਾਡੇ ਵੱਲੋਂ ਕਰਵਾਇਆ ਗਿਆ ਸੀ। ਪਰ ਹੁਣ ਦੇਰ ਰਾਤ 1:30 ਵਜੇ ਦੇ ਕਰੀਬ ਜਲੰਧਰ ਦੇ ਵਿੱਚ ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਭਾਜਪਾ ਆਗੂ ਨੇ, ਉਹਨਾਂ ਦੇ ਘਰ ਦੇ ਉੱਤੇ ਗ੍ਰੇਨੇਡ ਹਮਲਾ ਹੋਇਆ। ਸੋ ਧਮਾਕਾ ਬਹੁਤ ਜ਼ਬਰਦਸਤ ਸੀ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਰਾਤ 12:30 ਵਜੇ ਉਹ ਆਪਦੇ ਘਰ ਦੇ ਵਿੱਚ ਬਾਹਰ ਬਣੀ ਹੋਈ ਪਾਰਕ ਦੇ ਵਿੱਚ ਟਹਿਲ ਰਹੇ ਸੀ ਔਰ ਜਦੋਂ ਉਹ ਅੰਦਰ ਗਏ, ਉਸ ਤੋਂ ਬਾਅਦ ਕੁਝ ਸਮਾਂ ਬਾਅਦ, ਯਾਨੀ ਕਿ 1:30 ਵਜੇ ਦੇ ਕਰੀਬ ਤਿੰਨ ਨੌਜਵਾਨ ਜਿਹੜੇ ਨੇ ਮੋਟਰਸਾਈਕਲ ਤੇ ਆਏ ਔਰ ਈ ਰਿਕਸ਼ਾ ਦੇ ਵਿੱਚੋਂ ਆਏ ਔਰ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਤਿੰਨਾਂ ਦੇ ਵਿੱਚੋਂ ਉਤਰਦਾ ਹੈ ਔਰ ਉਹਦੇ ਵੱਲੋਂ ਉਤਰ ਕੇ ਗ੍ਰੇਨੇਡ ਹਮਲਾ ਜਿਹੜਾ ਹੈ ਉਹ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਕਰ ਦਿੱਤਾ ਗਿਆ। ਔਰ ਧਮਾਕਾ ਇੰਨਾ ਜ਼ਬਰਦਸਤ ਦੱਸਿਆ ਜਾ ਰਿਹਾ ਸੀ ਕਿ ਘਰ ਦੇ ਵਿੱਚ ਲੱਗੀਆਂ ਹੋਈਆਂ ਟਾਈਲਾਂ ਦੇ ਵਿੱਚ ਜਦੋਂ ਉਹ ਗ੍ਰੇਨੇਡ ਹਮਲਾ ਵੱਜਦਾ, ਗ੍ਰੇਨੇਡ ਵੱਜਦਾ ਤੇ ਉਸ ਤੋਂ ਬਾਅਦ ਉੱਥੇ ਬਹੁਤ ਵੱਡਾ ਟੋਇਆ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਹੋ ਗਿਆ ਔਰ ਬਾਹਰ ਖੜਾ ਮੋਟਰਸਾਈਕਲ ਔਰ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਤਿੰਨ ਨੌਜਵਾਨ ਇਸ ਦੇ ਵਿੱਚ ਆਏ ਸੀ। ਮਨੋਰੰਜਨ ਕਾਲੀਆ ਦੇ ਵੱਲੋਂ ਇਸ ਮੌਕੇ ਦੇ ਉੱਤੇ ਕੀ ਕਿਹਾ ਗਿਆ ਔਰ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਉਹਦੇ 'ਚ ਆਪਣਾ ਸੀਸੀਟੀਵੀ 'ਚ ਆਇਆ ਹੈਗਾ ਔਰ ਫੋਰੈਂਸਿਕ ਐਕਸਪਰਟ ਵਾਲੇ ਸਾਰੇ ਦੇਖਦੇ ਪਏ ਆ, ਸਾਰਾ ਇਨਵੈਸਟੀਗੇਸ਼ਨ ਕਰਦੇ ਪਏ ਆ।
ਥੋੜਾ ਸੀਸੀਟੀਵੀ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਕੀ ਤੁਸੀਂ ਦੇਖਿਆ ਕੀ ਉਹਦੇ ਵਿੱਚ?
ਉਹਦੇ 'ਚ ਜਿਹੜਾ ਹੈਗਾ ਕਿ ਵੀ ਈ ਰਿਕਸ਼ਾ ਜਿਹੜੀ ਹੈ ਉਹ ਉਹਦੇ 'ਚ ਆਏ ਆ ਸਵਾਰ ਹੋ ਕੇ ਉਹ, ਤੇ ਉਹਨੇ ਲੈਫਟ ਹੈਂਡ ਨਾਲ ਜਿਹੜਾ ਹੈਗਾ ਵਾਪਸੀ ਦੇ ਉੱਤੇ ਪਹਿਲਾਂ ਇੱਕ ਵਾਰੀ ਗਏ ਆ ਸ਼ਾਸਤਰੀ ਮਾਰਕੀਟ ਤੋਂ, ਹਾਂ, ਸ਼ਾਸਤਰੀ ਮਾਰਕੀਟ ਤੋਂ ਗਏ ਆ, ਫਿਰ ਉੱਥੋਂ ਵਾਪਸ ਆਏ ਆ, ਫਿਰ ਉਹ ਲੈਫਟ ਹੈਂਡ ਨਾਲ ਜਿਹੜਾ ਹੈਗਾ ਉਹਨਾਂ ਨੇ ਥਾਣੇ ਵੱਲੋਂ ਵਾਪਸ ਆਏ ਆ, ਲੈਫਟ ਹੈਂਡ ਨਾਲ ਉਹਨਾਂ ਨੇ ਜਿਹੜਾ ਹੈਗਾ ਗ੍ਰਨੇਡ ਸੁੱਟਿਆ।
ਅੱਛਾ, ਪਹਿਲਾਂ ਇਧਰੋਂ ਲੈਫਟ ਸਾਈਡ ਤੋਂ ਰਾਈਟ ਸਾਈਡ ਗਏ। ਤੇ ਥਾਣੇ ਵੱਲੋਂ ਵਾਪਸ ਆਏ ਆ। ਹੂੰ
ਪਹਿਲਾਂ ਕੁਝ ਦੇਰ ਘੁੰਮਦਾ ਰਿਹਾ, ਫਿਰ ਉਹਦਾ ਪੂਰੀ ਤਰ੍ਹਾਂ ਬਲਾਸਟ ਹੋਇਆ ਔਰ ਉਹਦੇ ਨਾਲ ਇਹ ਹੈ ਕਿ ਬਈ ਤੁਸੀਂ ਜਿਹੜਾ ਪਾਰਟੀਸ਼ਨ ਆ ਉਹ ਸਾਰੀ ਟੁੱਟ ਗਈ, ਕਾਰ ਦੇ ਸ਼ੀਸ਼ੇ ਹਿੱਲ ਗਏ ਪੂਰੀ ਤਰ੍ਹਾਂ, ਅੰਦਰਲੀ ਜਿਹੜੀ ਫਿਟਿੰਗ, ਹਾਂਜੀ, ਮਹਿਮਾਨ ਆਏ ਹੋਏ, ਔਰ ਆਪਣੇ ਡਰਾਇੰਗ ਰੂਮ ਦੇ ਵੀ ਜਿਹੜੇ ਕਿ ਚਟਨੀਆਂ ਵਗੈਰਾ ਸਾਰੀਆਂ ਖੁੱਲ੍ਹ ਗਈਆਂ, ਆਪੇ ਟੁੱਟ ਗਈਆਂ।
ਹੂੰ ਮਹਿਮਾਨ ਵੀ ਆਏ ਹੋਏ ਨੇ ਘਰੇ। ਹੂੰ ਹੂੰ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਕਿਉਂਕਿ ਗ੍ਰਨੇਡ ਅਟੈਕ ਇੱਕ ਲਗਾਤਾਰ ਹੋ ਰਹੇ ਨੇ, ਰਾਏਪੁਰ ਰਸੂਲਪੁਰ ਦੇ ਵਿੱਚ ਵੀ ਹੁੰਦਾ ਹੈ। ਬੇਸ਼ੱਕ ਉਹ ਮੁਜਰਮ ਫੜੇ ਗਏ ਨੇ, ਪਰ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਤੁਹਾਡੇ ਘਰ ਦੇ ਉੱਤੇ ਅਟੈਕ ਹੋਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿੱਦਾਂ ਪੁਲਿਸ ਕਹਿ ਰਹੀ ਹੈ ਵੀ ਜਲਦ ਉਹਨਾਂ ਨੂੰ ਵੀ ਫੜਿਆ ਜਾਏਗਾ?
ਮੈਂ ਤਾਂ ਦੇਖੋ ਗੱਲ ਹੈ ਕਿ ਜੋ ਕਾਨੂੰਨ ਵਿਵਸਥਾ ਦੀ ਸਥਿਤੀ ਹੈਗੀ ਅੱਜ ਦੇ 'ਚ, ਕੋਈ ਵੀ ਸਰਕਾਰ ਆਉਂਦੀ ਹੈ ਪਹਿਲੀ ਪ੍ਰਾਇਓਰਟੀ ਹੁੰਦੀ ਆ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋ, ਬਿਹਤਰ ਬਣਾਓ।
ਹੂੰ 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 ਹੂੰ
ਅਤੇ ਤੁਸੀਂ ਇਹ ਦੇਖੋ ਕਿ ਵੀ ਬੈਡ ਟੂ ਵਰਸ ਹੋ ਰਿਹਾ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ ਹੋਈ ਹੈ, ਔਰ ਉਹਦਾ ਹੀ ਨਤੀਜਾ ਹੈਗਾ ਕਿ ਅੱਜ ਹੌਸਲੇ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਠੀਕ ਹੈ ਨਾ, ਜਿਹੜੇ ਪੰਜਾਬ ਦਾ ਪੀਸ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਦੇ ਇੰਨੇ ਕੁ ਹੌਸਲੇ ਵੱਧ ਗਏ ਦੇ ਆ ਕਿ ਉਹ ਸ਼ਹਿਰ 'ਚ ਆ ਕੇ ਓਪਨਲੀ ਅਟੈਕ ਕਰਦੇ ਆ।
ਹੂੰ ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਚੀਜ਼ ਦੀ ਜ਼ਿੰਮੇਵਾਰੀ, ਜਿਸ ਤਰ੍ਹਾਂ ਉਹ ਮੈਂ ਪਹਿਲਾਂ ਗੱਲ ਕੀਤੀ ਰਾਏਪੁਰ ਰਸੂਲਪੁਰ ਦੀ, ਉਹਦੀ ਜ਼ਿੰਮੇਵਾਰੀ ਲਈ ਸੀ ਸ਼ਹਿਜ਼ਾਦ ਭੱਟੀ ਨੇ, ਇਸ ਦੀ ਵੀ ਕਿਤੇ ਨਾ ਕਿਤੇ ਆਇਆ ਕੋਈ ਹਜੇ?
ਦੇਖੋ ਕਹਿੰਦੇ ਆਪੇ ਆਏਗਾ, ਕੁਛ ਪਤਾ ਨਹੀਂ ਸਾਨੂੰ ਹਾਲੇ ਤੱਕ ਕੁਛ ਨਹੀਂ, ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਫੋਰੈਂਸਿਕ ਐਕਸਪਰਟਸ ਆਏ ਹੋਏ ਆ, ਸੋ ਸਾਰਾ ਇਨਵੈਸਟੀਗੇਟ ਕਰ ਰਹੇ।
ਹੂੰ।
ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਸਿੱਖਿਆ ਕ੍ਰਾਂਤੀ ਹੁਣ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਇੱਕ ਸਕੂਲ ਦੇ ਵਿੱਚ ਫੰਕਸ਼ਨ ਦੇ ਵਿੱਚ ਪਹੁੰਚੇ, ਕਿਉਂਕਿ ਤੁਸੀਂ ਬੀਤੇ ਕੱਲ ਤੋਂ ਹੀ ਬਹੁਤ ਸਾਰੀਆਂ ਐਸੀਆਂ ਤਸਵੀਰਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਦੇਖ ਰਹੇ ਹੋਵੋਗੇ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹੋਣ, ਮੁੱਖ ਮੰਤਰੀ ਸਾਹਿਬ ਆਪ ਹੋਣ ਜਾਂ ਫਿਰ ਦਿੱਲੀ ਤੋਂ ਆਏ ਹੋਏ ਆਮ ਆਦਮੀ ਪਾਰਟੀ ਦੇ ਉਹ ਵੱਡੇ ਲੀਡਰ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਮੌਜੂਦ ਨੇ, ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਪੰਜਾਬ ਦਿਆਂ ਦੇ ਵਿੱਚ ਤੁਹਾਨੂੰ ਦੌਰੇ ਕਰਦੇ ਹੋਏ ਨਜ਼ਰ ਆਏ ਹੋਣਗੇ ਔਰ ਉਦਘਾਟਨ ਸਮਾਰੋਹਾਂ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆਏ ਹੋਣਗੇ। ਸੋ ਇਸੇ ਤਰੀਕੇ ਦੇ ਨਾਲ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੀ ਇੱਕ ਸਕੂਲ ਦੇ ਫੰਕਸ਼ਨ ਦੇ ਵਿੱਚ ਪਹੁੰਚੇ, ਪਰ ਉੱਥੇ ਜਾ ਕੇ ਉੱਥੇ ਅਧਿਆਪਕਾਂ ਨੂੰ ਉਹ ਤੱਤੇ ਹੁੰਦੇ ਨਜ਼ਰ ਆਏ। ਉਹਨਾਂ ਨੇ ਖਰੀਆਂ ਖਰੀਆਂ ਅਧਿਆਪਕਾਂ ਨੂੰ ਸੁਣਾਈਆਂ। ਸੋ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਅਧਿਆਪਕਾਂ ਦੇ ਨਾਲ ਜਿਹੜੀ ਹੈ ਇਸ ਤਲਖੀ ਭਰੇ ਅੰਦਾਜ਼ ਦੇ ਵਿੱਚ ਗੱਲਬਾਤ ਕੀਤੀ ਹੋਵੇ। ਉਸ ਤੋਂ ਪਹਿਲਾਂ ਵੀ ਜੇ ਤੁਹਾਨੂੰ ਯਾਦ ਹੋਵੇ ਕਿ ਬੀਸੀ ਦੇ ਨਾਲ ਬੀਸੀ ਨੂੰ ਗੰਦੇ ਗੱਦਿਆਂ ਦੇ ਉੱਤੇ ਪਾਇਆ ਸੀ ਤੇ ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਬੀਸੀ ਦੇ ਵੱਲੋਂ ਆਪਦਾ ਅਸਤੀਫਾ ਵੀ ਦੇ ਦਿੱਤਾ ਗਿਆ ਸੀ। ਸੋ ਹੁਣ ਚੇਤਨ ਸਿੰਘ ਜੋੜਾ ਮਾਜਰਾ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਔਰ ਸਿੱਖਿਆ ਕ੍ਰਾਂਤੀ ਦੇ ਨਾਮ ਦੇ ਉੱਤੇ ਸਕੂਲ ਦੇ ਅਧਿਆਪਕਾਂ ਦੇ ਉੱਪਰ ਜਿਹੜਾ ਸਰਕਾਰ ਦੇ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ, ਉਸ ਨੂੰ ਲੈ ਕੇ ਹੁਣ ਨਿਖੇਧੀ ਜਿਹੜੀ ਹੈ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਚੀਜ਼ ਦੀ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕਰਨ ਦੇ ਲਈ ਅਧਿਆਪਕਾਂ ਨੂੰ ਕਿਉਂ ਇਸਤੇਮਾਲ ਕਰ ਰਹੇ ਹੋ, ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਹੈ ਉਹਨਾਂ ਨੂੰ ਪੜ੍ਹਾਉਣ ਦਿਓ। ਜੇਕਰ ਚੇਤਨ ਸਿੰਘ ਜੋੜਾ ਮਾਜਰਾ ਇਸ ਗੱਲ ਤੋਂ ਸਕੂਲ ਦੇ ਵਿੱਚ ਜਾ ਕੇ ਨਾਰਾਜ਼ਗੀ ਜ਼ਾਹਰ ਕਰਦੇ ਕਿ ਸਕੂਲ ਦੇ ਵਿੱਚ ਤੁਸੀਂ ਸਿੱਖਿਆ ਵਧੀਆ ਨਹੀਂ ਕਰਵਾ ਰਹੇ, ਸਕੂਲ ਦੇ ਵਿੱਚ ਕਮੀਆਂ ਪੇਸ਼ੀਆਂ ਬਹੁਤ ਸਾਰੀਆਂ ਨੇ, ਅਸੀਂ ਸਾਰਾ ਕੁਝ ਸਕੂਲ ਨੂੰ ਦਿੱਤਾ ਹੋਇਆ, ਪਰ ਉਸ ਦੇ ਬਾਵਜੂਦ ਵੀ ਸਕੂਲ ਦੇ ਵਿੱਚ ਕਿਸੇ ਚੀਜ਼ ਦੀ ਜੇ ਕਮੀ ਪੜ੍ਹਾਈ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਚੇਤਨ ਜੋੜਾ ਮਾਜਰਾ ਜਿਹੜੇ ਨੇ ਉਹ ਉੱਥੇ ਜਾ ਕੇ ਤਲਖੀ ਭਰੇ ਅੰਦਾਜ਼ ਦੇ ਵਿੱਚ ਜੇ ਗੱਲ ਕਰਦੇ ਤੇ ਸ਼ਾਇਦ ਉਹਨਾਂ ਦਾ ਵਿਰੋਧ ਕੋਈ ਨਾ ਕਰਦਾ। ਪਰ ਜਿਸ ਤਰੀਕੇ ਦੇ ਨਾਲ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਉੱਥੇ ਜਾ ਕੇ ਜੋ ਵੀਡੀਓ ਦੇ ਵਿੱਚ ਸੁਣਨ ਨੂੰ ਮਿਲਿਆ, ਉਹ ਉੱਥੇ ਤਲਖੀ ਭਰੇ ਅੰਦਾਜ਼ ਦੇ ਵਿੱਚ ਕਹਿੰਦੇ ਕਿ ਇਹ ਸਕੂਲ ਹੈ, ਤੁਹਾਡਾ ਕੋਈ ਕੰਟਰੋਲ ਹੀ ਨਹੀਂ ਬੱਚਿਆਂ ਦੇ ਉੱਪਰ, ਔਰ ਨਾਲ ਹੀ ਉਹ ਕਹਿੰਦੇ ਕਿ ਇੱਥੇ ਕੁਰਸੀਆਂ ਦਾ ਇੰਤਜ਼ਾਮ ਨਹੀਂ ਵਧੀਆ ਤਰੀਕੇ ਨਾਲ ਕੀਤਾ ਹੋਇਆ, ਸੋ ਲੋਕ ਨਹੀਂ ਇੱਥੇ ਬੈਠੇ ਕੁਰਸੀਆਂ ਦੇ ਉੱਪਰ। ਸੋ ਹੁਣ ਜਿਹੜੇ ਅਧਿਆਪਕ ਘਰਾਂ ਦੇ ਵਿੱਚ ਉਹ ਪੜ੍ਹਾਉਣ ਦੇ ਲਈ ਬੱਚਿਆਂ ਨੂੰ ਜਾਂਦੇ ਸੀ, ਪਹਿਲਾਂ ਉਹਨਾਂ ਦੇ ਉੱਤੇ ਪ੍ਰੈਸ਼ਰ ਇਹ ਹੁੰਦਾ ਸੀ ਕਿ ਬੱਚਿਆਂ ਨੂੰ ਜਾ ਕੇ ਸਕੂਲ ਦੇ ਵਿੱਚ ਪੜ੍ਹਾਉਣਾ ਕੀ ਹੈ, ਪਰ ਹੁਣ ਜਿਹੜੇ ਅਧਿਆਪਕ ਨੇ ਉਹਨਾਂ ਦੇ ਉੱਪਰ ਇੱਕ ਪ੍ਰੈਸ਼ਰ ਸਰਕਾਰ ਦੇ ਵੱਲੋਂ ਇਹ ਪਾ ਦਿੱਤਾ ਗਿਆ ਕਿ ਜਦੋਂ ਸਾਡੇ ਮੰਤਰੀ ਸੰਤਰੀ ਤੁਹਾਡੇ ਸਕੂਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਆਉਣ ਤੇ ਉੱਥੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਬੈਠੇ ਹੋਣੇ ਚਾਹੀਦੇ, ਪੇਰੈਂਟਸ ਵੀ ਬੈਠੇ ਹੋਣੇ ਚਾਹੀਦੇ ਨੇ। ਸੋ ਇਸ ਤਰੀਕੇ ਦੇ ਨਾਲ ਜੇ ਤੁਸੀਂ ਬੱਚਿਆਂ ਦੇ ਮਾਪਿਆਂ ਦੇ ਉੱਪਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰੋਗੇ, ਅਧਿਆਪਕਾਂ ਦੇ ਉੱਪਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰੋਗੇ, ਤੇ ਕਿਤੇ ਨਾ ਕਿਤੇ ਸਿੱਖਿਆ ਕ੍ਰਾਂਤੀ ਦਾ ਮਾਡਲ ਜਿਹੜਾ ਹੈ ਉਹ ਸ਼ਾਇਦ ਸਰਕਾਰ ਦੀ ਨਜ਼ਰ ਦੇ ਵਿੱਚ ਤਾਂ ਚੰਗਾ ਜ਼ਰੂਰ ਹੋਵੇ, ਪਰ ਆਮ ਲੋਕਾਂ ਦੀ ਨਜ਼ਰ ਦੇ ਵਿੱਚ ਔਰ ਅਧਿਆਪਕਾਂ ਦੀ ਨਜ਼ਰ ਦੇ ਵਿੱਚ ਸ਼ਾਇਦ ਇਸ ਨੂੰ ਲੈ ਕੇ ਕਈ ਸਵਾਲ ਖੜੇ ਹੋ ਸਕਦੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਵਾਰ ਫਿਰ ਤੋਂ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ। ਹਾਲਾਂਕਿ ਉਹਨਾਂ ਨੇ ਆਪਣਾ ਮਰਨ ਵਰਤ ਜਿਹੜਾ ਉਸ ਨੂੰ ਖਤਮ ਕਰ ਦਿੱਤਾ, ਪਰ ਬੀਤੇ ਕੱਲ੍ਹ ਹੀ ਉਹ ਧਨੌਲਾ ਦੇ ਵਿੱਚ ਇੱਕ ਮਹਾਪੰਚਾਇਤ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ ਸੀ ਔਰ ਉਸ ਤੋਂ ਬਾਅਦ ਜਦੋਂ ਉੱਥੋਂ ਨਿਕਲੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਔਰ ਉਸ ਤੋਂ ਬਾਅਦ ਉਹਨਾਂ ਨੂੰ ਬਰਨਾਲਾ ਦੇ BMC ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਦੱਲੇਵਾਲ ਸਾਹਿਬ ਅੱਜ ਸਾਡੇ ਕੋਲ ਦੁਪਹਿਰੇ ਐਮਰਜੈਂਸੀ 'ਚ ਆਏ ਸੀਗੇ ਜੀ। ਉਹਨਾਂ ਦੇ ਅਕਿਊਟ ਐਬਡੋਮਨ ਪੇਨ ਸੀਗਾ। ਅਸੀਂ ਉਹਨਾਂ ਦੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਡਾਕਟਰ ਦੀ ਟੀਮ, ਸਾਡੇ ਫਿਜੀਸ਼ੀਅਨਸ, ਕਾਰਡੀਓਲੋਜਿਸਟ ਅਤੇ ਨਿਊਰੋਸਰਜਨਸ ਸਾਰੇ ਉਹਨਾਂ ਨੂੰ ਟਰੀਟ ਕਰ ਰਹੇ ਜੀ। ਹਜੇ ਅੰਡਰ ਆਬਜ਼ਰਵੇਸ਼ਨ ਹੈ ਜੀ।
ਤੇ ਕਿਸ ਤਰ੍ਹਾਂ ਲੱਗ ਰਹੀ ਹੈ ਸਰ ਤਬੀਅਤ ਉਹਨਾਂ ਦੀ, ਕੀ ਕਹਿੰਦੇ?
ਜਿਵੇਂ ਪਤਾ ਜੀ ਆਪਾਂ ਨੂੰ ਇੰਨੇ ਟਾਈਮ ਤੋਂ ਫਾਸਟ 'ਤੇ ਸੀਗੇ, ਉਹਨਾਂ ਦੀ ਆਪਾਂ ਨੂੰ ਇਹ ਕਿਹੜੀ ਸਿਹਤ ਹੈ ਕ੍ਰਿਟੀਕਲ ਤਾਂ ਹੈਗੀ ਹੈ ਜੀ। ਹਜੇ ਆਪਾਂ ਕੁਝ ਕਹਿ ਨਹੀਂ ਸਕਦੇ, ਬਾਕੀ ਟੈਸਟਾਂ ਦੀ ਸਾਰੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਪ੍ਰੋਪਰ ਦੱਸ ਪਾਵਾਂਗੇ ਜੀ।
ਕਿੰਨੇ ਕੁ ਵਜੇ ਆਏ ਸੀ ਡਾਕਟਰ ਸਾਹਿਬ?
ਇਹ ਨੀਅਰ ਅਬਾਊਟ 3 ਕੁ ਵਜੇ ਦੁਪਹਿਰੇ ਆਪਣੇ ਕੋਲ ਆਈ ਸੀ, 3 ਤੋਂ 4 ਵਜੇ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।